ਜਿਹੜਾ ਜੀ ਸਾਡੇ ਇੱਥੇ ਮੰਡੀ ਦੇ ਵਿੱਚ ਬਾਸਮਤੀ ਪੰਦਰਾਂ ਸੌ ਨੌ ਇੱਕ ਲੱਖ ਅੱਸੀ ਹਜ਼ਾਰ ਪੰਜ ਸੌ ਇਕਹੱਤਰ ਗੱਟੇ ਜਿਹੜੀ ਅਰਾਈਵਲ ਹੋਈ ਸੀ, ਜਿਹੜੀ ਪਰਚੇਜ ਹੋ ਕੇ ਲੋਡਿੰਗ ਹੋ ਚੁੱਕੀ ਹੈ। ਜਿਹੜਾ ਝੋਨਾ ਹੈ, ਇਕੱਤੀ ਹਜ਼ਾਰ ਅੱਠ ਸੌ ਤੇਰਾਂ ਗੱਟੇ ਜਿਹੜੇ ਅਰਾਈਵਲ ਹੋਈ ਹੈ, ਜਿਹਦੇ ਚੋਂ ਉਨੱਤੀ ਹਜ਼ਾਰ ਛੇ ਸੌ ਅੱਸੀ ਪਰਚੇਜ ਹੋ ਚੁੱਕੇ ਹੈ। ਜਿਹੜਾ ਲੋਡਿੰਗ ਝੋਨੇ ਦੀ ਨਾ ਹੋਣ ਦਾ ਕਾਰਨ ਸੀ ਕਿ ਸ਼ੈਲਰਾਂ ਦੀ ਲਿੰਕਿੰਗ ਹਲੇ ਨਹੀਂ ਸੀ ਹੋਈ। ਉਹ ਅੱਜ ਅਸੀਂ ਜਿਹੜੀ ਲਿੰਕਿੰਗ ਹੈ, ਉਹ ਬਾਰਾਂ ਵਜੇ ਜਿਹੜਾ ਅਸੀਂ ਉਹ ਕਰਵਾ ਚੁੱਕੇ ਹਾਂ। ਅੱਜ ਤੋਂ ਮੇਰਾ ਖਿਆਲ ਹੈ ਸਟਾਰਟ ਹੋ ਜੂ, ਨਹੀਂ ਤਾਂ ਕੱਲ੍ਹ ਤੋਂ ਜਿਹੜਾ ਨਾਲ ਦੀ ਨਾਲ ਜਿਹੜਾ Lifting ਚੱਲੂ।
ਸਰ, ਇੱਥੇ ਮੋਇਸਚਰ ਜੋ ਹਰ ਤਰ੍ਹਾਂ ਦੇ ਸਤਾਰਾਂ ਹੀ ਰਹਿੰਦਾ ਹੈ, ਪਰ ਕੀ ਕਿਸਾਨਾਂ ਨੂੰ ਤੁਸੀਂ ਕੁਝ ਅਪੀਲ ਕਰਨਾ ਚਾਹੁੰਦੇ ਹੋ ਇਸ ਬਾਰੇ?
ਮੈਂ ਕਿਸਾਨਾਂ ਨੂੰ ਇਹ ਅਪੀਲ ਕਰੂੰਗਾ ਜੀ, ਜਿਹੜਾ ਝੋਨਾ ਉਹ ਸੁਕਾ ਕੇ ਮੰਡੀ 'ਚ ਲੈ ਕੇ ਆਉਣ, ਜਿਹੜਾ ਮੋਇਸਚਰ ਹੈ ਉਹ ਸਤਾਰਾਂ ਤੋਂ ਅਪ ਨਾ ਹੋਵੇ, ਜਿਹਦੇ ਨਾਲ ਜਿਹੜਾ ਕਿਸਾਨ ਵੀ ਸੌਖਾ, ਆੜ੍ਹਤੀ ਵੀ ਸੌਖਾ, ਲੇਬਰ ਵਾਲੇ ਵੀ ਸੌਖੇ ਤੇ ਹੋਰ ਕਿਸੇ ਕਿਸਾਨ ਭਰਾ ਨੂੰ ਵੀ ਕੋਈ ਤਕਲੀਫ ਨਾ ਆਵੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸੁੱਕਾ ਝੋਨਾ ਹੀ ਮੰਡੀ 'ਚ ਲਿਆਂਦਾ ਜਾਵੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਬਿੱਟੂ ਜੀ। ਤੇ ਅਸੀਂ ਸਭ ਤੋਂ ਪਹਿਲਾਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੀ ਮਜ਼ਦੂਰੀ ਵਿੱਚ ਦਸ ਪਰਸੈਂਟ ਵਾਧਾ ਕੀਤਾ, ਜੋ ਕਿ ਲੰਮੇ ਸਮੇਂ ਤੋਂ ਲਟਕਦਾ ਸੀ, ਪਰ ਸਾਡੀ ਮੰਗ ਸੀ ਕਿ ਪੰਜਾਹ ਪੱਚੀ ਪਰਸੈਂਟ ਵਾਧਾ ਕਰਨ ਦੀ, ਪਰ ਸਾਡੀ ਦਸ ਪਰਸੈਂਟ ਮੰਗ ਪੂਰੀ ਹੋਈ ਹੈ। ਇਸ ਦੇ ਨਾਲ ਹੀ ਸਰਕਾਰ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਮੰਡੀ ਵਿੱਚ ਝੋਨੇ ਦੀ ਆਮਦ ਹੋਣੀ ਸ਼ੁਰੂ ਹੋ ਗਈ ਹੈ, ਪਰ ਸਾਡੇ ਜਿਹੜੀ Lifting ਹੈ ਸਰਕਾਰੀ ਖਰੀਦ, ਉਹ ਨਹੀਂ ਹੋ ਰਹੀ ਸ਼ੁਰੂ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਦੀ Lifting ਜੋ ਵੀ ਮਸਲਾ ਹੈਗਾ, ਇਹਨੂੰ ਜਲਦੀ ਜਲਦੀ ਸ਼ੁਰੂ ਕਰਵਾਇਆ ਜਾਏ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਕਿਸਾਨ ਨੂੰ ਜਾਂ ਲੇਬਰਾਂ ਨੂੰ ਜਾਂ ਕਿਸੇ ਵੀ, ਅਹ, ਨੂੰ ਵੀ ਇਸ ਦੀ ਦਿੱਕਤ ਪਰੇਸ਼ਾਨੀ ਨਾ ਆਵੇ।
ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਇੱਥੇ ਆਮਦ ਜ਼ਿਆਦਾ ਹੋ ਸਕਦੀ ਹੈ?
ਨਹੀਂ, ਬਿਲਕੁਲ ਜੀ, ਇੱਥੇ ਕਿਉਂਕਿ ਦੇਖੋ ਹੜ੍ਹਾਂ ਨੇ ਉਹ, ਅਹ, ਦੂਸਰਾ ਇਲਾਕਾ ਪ੍ਰਭਾਵਿਤ ਹੋਇਆ। ਆਪਣੇ ਜਿਵੇਂ ਪਹਿਲਾਂ ਦੀ ਤਰ੍ਹਾਂ ਸੀ ਕਿ ਫਸਲ ਉਸ ਦੇ ਜਿਉਂ ਤੋਂ ਫਿਲਹਾਲ ਠੀਕ ਹੈ ਤੇ ਆਮਦਨ ਇਸੇ ਹਫ਼ਤੇ ਦੇ ਵਿੱਚ ਵਿੱਚ, ਅੱਜ ਇੱਕ ਤਰੀਕ ਹੋਈ ਆ, ਪੰਜਾਂ ਚਾਰਾਂ ਦਿਨਾਂ ਵਿੱਚ ਇਹ ਮੰਡੀ ਪੂਰੀ ਪ੍ਰੋਪਰ ਤਰੀਕੇ ਨਾਲ ਭਰ ਜਾਵੇਗੀ।
ਤੁਸੀਂ ਮੰਗ ਕਰਦੇ ਹੋ ਵੀ ਜਲਦ ਤੋਂ ਜਲਦ ਸ਼ੁਰੂ ਹੋਵੇ Lifting ਇਹਨਾਂ ਦੀ?
ਅਸੀਂ ਇਹ ਤਾਂ ਮੰਗ ਕਰਦੇ ਹਾਂ ਵੀ ਇਹ ਜਿਹੜੀ Lifting, ਜਿੰਨਾ ਮਾਲ ਭਰਾਈ ਕੀਤਾ ਪਿਆ ਹੈ, ਇਹ ਛੇਤੀ Lifting ਹੋ ਜੇ ਤੇ ਨਵੀਂ ਫਸਲ ਭਰਾਈ ਦੀ, ਅ, ਉਹ ਵੀ ਛੇਤੀ ਰਫ਼ਤਾਰ ਨਾਲ ਫੜੀ ਜਾਵੇ। ਤੇ ਨਾਲ ਹੀ ਅਸੀਂ ਅ, ਇਹ ਮੰਗ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਤੋਂ, ਅੱਜ ਨਹੀਂ, ਆਉਣ ਵਾਲੇ ਸਮੇਂ 'ਚ ਲਗਾਤਾਰ ਜਿਹੜੀ Lifting ਦਾ ਅ, ਸਹੀ ਤਰੀਕੇ ਨਾਲ, ਸੱਜੇ ਢੰਗ ਨਾਲ ਕਰਵਾਈ ਜਾ ਸਕੇ।
ਨਾ ਤੁਹਾਡਾ?
ਮੇਰਾ ਨਾਮ ਮਕੰਦ ਪ੍ਰਧਾਨ, ਕੋਠੇ ਵੈੜਿੰਗ।
ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ, ਅਹ ਮੰਡੀ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਮੰਡੀ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਵੀ ਜਿਹੜੀ ਸ਼ੈਲਰ ਵਾਲਿਆਂ ਕੋਲੇ ਹੈਗੀ ਚੈੱਕ ਕਰਨ ਵਾਸਤੇ ਮੁਕਚਰ ਮਸ਼ੀਨ, ਉਹਦੇ 'ਚ ਫਰਕ ਹੈ ਜਾਂ ਕਮੇਟੀ ਵਾਲੀਆਂ ਮਸ਼ੀਨਾਂ 'ਚ ਫਰਕ ਹੈ। ਉਹ ਕਮੇਟੀ ਵਾਲੀਆਂ ਘੱਟ ਕੱਢਦੀਆਂ, ਸ਼ੈਲਰ ਵਾਲੀ ਜ਼ਿਆਦਾ ਕੱਢਦੀ ਮੁਕਚਰ। ਇਹਨਾਂ ਦਾ ਜਾਂ ਤਾਂ ਮਸ਼ੀਨਾਂ ਦਾ ਇਹਨਾਂ ਦਾ ਦੇਖਿਆ ਜਾਵੇ ਵੀ ਕਿਹਦੀ ਮਸ਼ੀਨ 'ਚ ਫਰਕ ਹੈ। ਤੇ ਹਾਂ, ਚੈੱਕ ਕੀਤੀਆਂ ਜਾਣ ਮਸ਼ੀਨਾਂ, ਚੈੱਕ ਕੀਤੀਆਂ ਜਾਣ ਬਸ।
ਚੈੱਕ ਕੀਤੇ ਜਾਂ? ਹੋਰ ਕੀ ਕੀ ਪ੍ਰੋਬਲਮ?
ਹੋਰ ਕੀ ਮੁਸ਼ਕਲ ਆ ਰਹੀ ਹੈ?
ਹਾਂ, ਬਸ ਹੋਰ ਮੁਸ਼ਕਲ ਤਾਂ ਚੱਕਣ ਦੀ ਆਉਂਦੀ ਹੈ, ਚੱਕਣ ਵਾਲਾ ਕੋਈ ਹੈ ਹੀ ਨਹੀਂ।
ਲੋਡਿੰਗ ਨਹੀਂ ਹੋ ਰਹੀ?
ਹਾਂ, ਲੋਡ ਹੋਈ ਨਹੀਂ ਰਹੀ, ਨਾ ਹੀ ਕੋਈ ਹਜੇ ਭਾਅ ਲਾਉਣ ਵਾਲਾ ਆਇਆ, ਸ਼ੈਲਰ ਵਾਲਾ ਕੋਈ ਨਹੀਂ ਆਇਆ, ਸਰਕਾਰੀ ਭਾਅ ਵਾਲਾ ਕੋਈ ਨਹੀਂ ਆਇਆ। ਚੌਦਾਂ ਦਿਨ ਉੱਤੋਂ ਦੀ ਬੀਤ ਗਏ ਆ।
ਕਿੰਨੇ ਦਿਨ ਹੋ ਗਏ ਇੱਥੇ?
ਇੱਥੇ ਬੈਠੇ ਨੂੰ ਸਾਨੂੰ ਚਾਰ ਦਿਨ ਹੋ ਗਏ ਅੱਜ, ਪੰਜ।
ਅਫਸਰ ਕੀ ਕਹਿੰਦੇ ਆ?
ਨਹੀਂ, ਅਫਸਰ ਕੋਈ ਆਉਂਦਾ ਹੀ ਨਹੀਂ ਇੱਥੇ, ਕੋਈ ਨਹੀਂ ਆਉਂਦਾ ਇੱਥੇ, ਕੋਈ- ਨਾ ਕੋਈ ਸ਼ੈਲਰ ਵਾਲਾ ਆਉਂਦਾ, ਨਾ ਕੋਈ ਅਫਸਰ ਆਉਂਦਾ, ਨਾ ਕੋਈ ਖਰੀਦ ਵਾਲਾ ਆਉਂਦਾ, ਨਾ ਕਿਤੇ ਹਜੇ ਕੋਈ ਪਾਣੀ ਦਾ ਪ੍ਰਬੰਧ ਹੈ, ਕੋਈ ਲਿਫਟ ਦਾ ਪ੍ਰਬੰਧ ਹੈ ਨਹੀਂ। ਜਿਹੜਾ ਭਰ ਭਰ ਲਾਈ ਜਾਂਦੇ, ਉਹਦਾ ਪਤਾ ਨਹੀਂ ਸਾਡੇ ਨਾਲ ਕੀ ਕਰਨਗੇ ਹਜੇ ਇਹ।
ਜਿਹੜਾ ਜੀ ਸਾਡੇ ਇੱਥੇ ਮੰਡੀ ਦੇ ਵਿੱਚ ਬਾਸਮਤੀ ਪੰਦਰਾਂ ਸੌ ਨੌ ਇੱਕ ਲੱਖ ਅੱਸੀ ਹਜ਼ਾਰ ਪੰਜ ਸੌ ਇਕਹੱਤਰ ਗੱਟੇ ਜਿਹੜੀ ਅਰਾਈਵਲ ਹੋਈ ਸੀ, ਜਿਹੜੀ ਪਰਚੇਜ ਹੋ ਕੇ ਲੋਡਿੰਗ ਹੋ ਚੁੱਕੀ ਹੈ। ਜਿਹੜਾ ਝੋਨਾ ਇਕੱਤੀ ਹਜ਼ਾਰ ਅੱਠ ਸੌ ਤੇਰਾਂ ਗੱਟੇ ਜਿਹੜੇ ਅਰਾਈਵਲ ਹੋਈ ਹੈ, ਜਿਹਦੇ ਚੋਂ ਉਨੱਤੀ ਹਜ਼ਾਰ ਛੇ ਸੌ ਅੱਸੀ ਪਰਚੇਜ ਹੋ ਚੁੱਕੇ ਹੈ। ਜਿਹੜਾ ਲੋਡਿੰਗ ਝੋਨੇ ਦੀ ਨਾ ਹੋਣ ਦਾ ਕਾਰਨ ਸੀ ਕਿ ਸ਼ੈਲਰਾਂ ਦੀ ਲਿੰਕਿੰਗ ਹਲੇ ਨਹੀਂ ਸੀ ਹੋਈ। ਉਹ ਅੱਜ ਅਸੀਂ ਜਿਹੜੀ ਲਿੰਕਿੰਗ ਹੈ ਉਹ ਬਾਰਾਂ ਵਜੇ ਜਿਹੜਾ ਅਸੀਂ ਉਹ ਕਰਵਾ ਚੁੱਕੇ ਹਾਂ। ਅੱਜ ਤੋਂ ਮੇਰਾ ਖਿਆਲ ਹੈ ਸਟਾਰਟ ਹੋ ਜੂ, ਨਹੀਂ ਤਾਂ ਕੱਲ੍ਹ ਤੋਂ ਜਿਹੜਾ ਨਾਲ ਦੀ ਨਾਲ ਜਿਹੜਾ Lifting ਚੱਲੂ।
ਸਰ, ਇੱਕ ਮੋਇਸਚਰ ਜੋ ਹਰ ਤਰ੍ਹਾਂ ਦੇ ਸਤਾਰਾਂ ਹੀ ਰਹਿੰਦਾ ਹੈ, ਪਰ ਕੀ ਕਿਸਾਨਾਂ ਨੂੰ ਤੁਸੀਂ ਕੁਝ ਅਪੀਲ ਕਰਨਾ ਚਾਹੁੰਦੇ ਹੋ ਇਸ ਪ੍ਰਤੀ?
ਮੈਂ ਕਿਸਾਨਾਂ ਨੂੰ ਇਹ ਅਪੀਲ ਕਰੂੰਗਾ ਜੀ, ਜਿਹੜਾ ਝੋਨਾ ਉਹ ਸੁਕਾ ਕੇ ਮੰਡੀ 'ਚ ਲੈ ਕੇ ਆਉਣ, ਜਿਹੜਾ ਮੋਇਸਚਰ ਹੈ ਉਹ ਸਤਾਰਾਂ ਤੋਂ ਅਪ ਨਾ ਹੋਵੇ, ਜਿਹਦੇ ਨਾਲ ਜਿਹੜਾ ਕਿਸਾਨ ਵੀ ਸੌਖਾ, ਆੜ੍ਹਤੀ ਵੀ ਸੌਖਾ, ਲੇਬਰ ਵਾਲੇ ਵੀ ਸੌਖੇ ਤੇ ਹੋਰ ਕਿਸੇ ਕਿਸਾਨ ਭਰਾ ਨੂੰ ਵੀ ਕੋਈ ਤਕਲੀਫ ਨਾ ਆਵੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸੁੱਕਾ ਝੋਨਾ ਹੀ ਮੰਡੀ 'ਚ ਲਿਆਂਦਾ ਜਾਵੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਬਿੱਟੂ ਜੀ। ਤੇ ਅਸੀਂ ਸਭ ਤੋਂ ਪਹਿਲਾਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਡੀ ਮਜ਼ਦੂਰੀ ਵਿੱਚ ਦਸ ਪਰਸੈਂਟ ਵਾਧਾ ਕੀਤਾ, ਜੋ ਕਿ ਲੰਮੇ ਸਮੇਂ ਤੋਂ ਲਟਕਦਾ, ਪਰ ਸਾਡੀ ਮੰਗ ਸੀਗੀ ਪੰਜਾਹ ਪੱਚੀ ਪਰਸੈਂਟ ਵਾਧਾ ਕਰਨ ਦੀ, ਪਰ ਸਾਡੀ ਦਸ ਪਰਸੈਂਟ ਮੰਗ ਪੂਰੀ ਹੋਈ ਹੈ। ਇਸ ਦੇ ਨਾਲ ਹੀ ਸਰਕਾਰ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਮੰਡੀ ਵਿੱਚ ਝੋਨੇ ਦੀ ਆਮਦ ਹੋਣੀ ਸ਼ੁਰੂ ਹੋ ਗਈ ਹੈ, ਪਰ ਸਾਡੇ ਜਿਹੜੀ Lifting ਹੈ ਸਰਕਾਰੀ ਖਰੀਦ, ਉਹ ਨਹੀਂ ਹੋ ਰਹੀ ਸ਼ੁਰੂ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਦੀ Lifting ਜੋ ਵੀ ਮਸਲਾ ਹੈਗਾ, ਇਹਨੂੰ ਜਲਦੀ ਜਲਦੀ ਸ਼ੁਰੂ ਕਰਵਾਇਆ ਜਾਏ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਕਿਸਾਨ ਨੂੰ ਜਾਂ ਲੇਬਰਾਂ ਨੂੰ ਜਾਂ ਕਿਸੇ ਵੀ, ਅਹ, ਨੂੰ ਵੀ ਇਸ ਦੀ ਦਿੱਕਤ ਪਰੇਸ਼ਾਨੀ ਨਾ ਆਵੇ।
ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਇੱਥੇ ਆਮਦ ਜ਼ਿਆਦਾ ਹੋ ਸਕਦੀ ਹੈ?
ਨਹੀਂ, ਬਿਲਕੁਲ ਜੀ, ਇੱਥੇ ਕਿਉਂਕਿ ਦੇਖੋ ਹੜ੍ਹਾਂ ਨੇ ਉਹ, ਅ, ਦੂਸਰਾ ਇਲਾਕਾ ਪ੍ਰਭਾਵਿਤ ਹੋਇਆ। ਆਪਣੇ ਜਿਵੇਂ ਪਹਿਲਾਂ ਦੀ ਤਰ੍ਹਾਂ ਸੀ ਕਿ ਫਸਲ ਉਸ ਦੇ ਜਿਉਂ ਤੋਂ ਫਿਲਹਾਲ ਠੀਕ ਹੈ ਤੇ ਆਮਦਨ ਇਸੇ ਹਫ਼ਤੇ ਦੇ ਵਿੱਚ ਵਿੱਚ, ਅੱਜ ਇੱਕ ਤਰੀਕ ਹੋਈ ਆ, ਪੰਜਾਂ ਚਾਰਾਂ ਦਿਨਾਂ ਵਿੱਚ ਇਹ ਮੰਡੀ ਪੂਰੀ ਪ੍ਰੋਪਰ ਤਰੀਕੇ ਨਾਲ ਭਰ ਜਾਵੇਗੀ।
ਤੁਸੀਂ ਮੰਗ ਕਰਦੇ ਹੋ ਵੀ ਜਲਦ ਤੋਂ ਜਲਦ ਸ਼ੁਰੂ ਹੋਵੇ Lifting ਇਹਨਾਂ ਦੀ?
ਅਸੀਂ ਇਹ ਤਾਂ ਮੰਗ ਕਰਦੇ ਹਾਂ ਵੀ ਇਹ ਜਿਹੜੀ Lifting ਹੈ, ਜਿੰਨਾ ਮਾਲ ਭਰਾਈ ਕੀਤਾ ਪਿਆ ਹੈ, ਇਹ ਛੇਤੀ Lifting ਹੋ ਜੇ ਤੇ ਨਵੀਂ ਫਸਲ ਭਰਾਈ ਦੀ, ਅ, ਉਹ ਵੀ ਛੇਤੀ ਰਫ਼ਤਾਰ ਨਾਲ ਫੜੀ ਜਾਵੇ। ਤੇ ਨਾਲ ਹੀ ਅਸੀਂ ਅ, ਇਹ ਮੰਗ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਤੋਂ, ਅੱਜ ਨਹੀਂ, ਆਉਣ ਵਾਲੇ ਸਮੇਂ 'ਚ ਲਗਾਤਾਰ ਜਿਹੜੀ Lifting ਦਾ ਅ, ਸਹੀ ਤਰੀਕੇ ਨਾਲ, ਸੱਜੇ ਢੰਗ ਨਾਲ ਕਰਵਾਈ ਜਾ ਸਕੇ।
ਨਾ ਤੁਹਾਡਾ?
ਮੇਰਾ ਨਾਮ ਮਕੰਦ ਪ੍ਰਧਾਨ ਕੋਠੇ ਵੈਡਿੰਗ।
ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ, ਅਹ, ਮੰਡੀ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਮੰਡੀ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਵੀ ਜਿਹੜੀ ਸ਼ੈਲਰ ਵਾਲਿਆਂ ਕੋਲੇ ਹੈਗੀ ਚੈੱਕ ਕਰਨ ਵਾਸਤੇ ਮੁਕਚਰ ਮਸ਼ੀਨ, ਉਹਦੇ 'ਚ ਫਰਕ ਹੈ ਜਾਂ ਕਮੇਟੀ ਵਾਲੀਆਂ ਮਸ਼ੀਨਾਂ 'ਚ ਫਰਕ ਹੈ। ਉਹ ਕਮੇਟੀ ਵਾਲੀਆਂ ਘੱਟ ਕੱਢਦੀਆਂ, ਸ਼ੈਲਰ ਵਾਲੀ ਜ਼ਿਆਦਾ ਕੱਢਦੀ ਮੁਕਚਰ। ਇਹਨਾਂ ਦਾ ਜਾਂ ਤਾਂ ਮਸ਼ੀਨਾਂ ਦਾ ਇਹਨਾਂ ਦਾ ਦੇਖਿਆ ਜਾਵੇ ਵੀ ਕਿਹਦੀ ਮਸ਼ੀਨ 'ਚ ਫਰਕ ਹੈ। ਤੇ ਹਾਂ, ਚੈੱਕ ਕੀਤੀਆਂ ਜਾਣ ਮਸ਼ੀਨਾਂ, ਚੈੱਕ ਕੀਤੀਆਂ ਜਾਣ ਬਸ।
ਚੈੱਕ ਕੀਤੇ ਜਾਂ ਹੋਰ ਕੀ
ਹੋਰ ਕੀ ਮੁਸ਼ਕਲ ਆ ਰਹੀ ਹੈ?
ਹਾਂ, ਬਸ ਹੋਰ ਮੁਸ਼ਕਲ ਤਾਂ ਚੱਕਣ ਦੀ ਆਉਂਦੀ ਹੈ, ਚੱਕਣ ਵਾਲਾ ਕੋਈ ਹੈ ਹੀ ਨਹੀਂ।
ਲੋਡਿੰਗ ਨਹੀਂ ਹੋ ਰਹੀ?
ਹਾਂ, ਲੋੜ ਹੋਈ ਨਹੀਂ ਰਹੀ, ਨਾ ਹੀ ਕੋਈ ਹਜੇ ਭਾਅ ਲਾਉਣ ਵਾਲਾ ਆਇਆ, ਸ਼ੈਲਰ ਵਾਲਾ ਕੋਈ ਨਹੀਂ ਆਇਆ, ਸਰਕਾਰੀ ਭਾਅ ਵਾਲਾ ਕੋਈ ਨਹੀਂ ਆਇਆ। ਚੌਦਾਂ ਦਿਨ ਉੱਤੋਂ ਦੀ ਬੀਤ ਗਏ ਆ।
ਕਿੰਨੇ ਦਿਨ ਹੋ ਗਏ ਇੱਥੇ?
ਇੱਥੇ ਬੈਠੇ ਨੂੰ ਸਾਨੂੰ ਚਾਰ ਦਿਨ ਹੋ ਗਏ, ਅੱਜ ਪੰਜ।
ਅਫਸਰ ਕੀ ਕਹਿੰਦੇ ਆ?
ਨਹੀਂ, ਅਫਸਰ ਕੋਈ ਆਉਂਦਾ ਹੀ ਨਹੀਂ ਇੱਥੇ, ਕੋਈ ਨਹੀਂ ਆਉਂਦਾ ਇੱਥੇ, ਕੋਈ- ਨਾ ਕੋਈ ਸ਼ੈਲਰ ਵਾਲਾ ਆਉਂਦਾ, ਨਾ ਕੋਈ ਅਫਸਰ ਆਉਂਦਾ, ਨਾ ਕੋਈ ਖਰੀਦ ਵਾਲਾ ਆਉਂਦਾ, ਨਾ ਕਿਤੇ ਹਜੇ ਕੋਈ ਪਾਣੀ ਦਾ ਪ੍ਰਬੰਧ ਹੈ, ਕੋਈ ਲਿਫਟ ਦਾ ਪ੍ਰਬੰਧ ਹੈ ਨਹੀਂ। ਜਿਹੜਾ ਭਰ ਭਰ ਲਾਈ ਜਾਂਦੇ, ਉਹਦਾ ਪਤਾ ਨਹੀਂ ਸਾਡੇ ਨਾਲ ਕੀ ਕਰਨਗੇ ਹਜੇ ਇਹ।